ਹਾਂਜੀ, ਕੀ ਹਾਲ ਚਾਲ ਨੇ ਜੀ ਸਾਰਿਆਂ ਦੇ? ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਡੇ YouTube channel O Punjab ਦੇ ਵਿੱਚ। ਅੱਜ ਆਪਾਂ ਕਹਾਣੀ ਲੈ ਕੇ ਆਏ ਹਾਂ ਸੋਹਣੇ ਸੁਨੱਖੇ ਮਸ਼ਹੂਰ punjabi singer khan saab ਦੀ, ਜਿਨ੍ਹਾਂ ਦੀ ਦਮਦਾਰ ਆਵਾਜ਼ ਦੇ ਲੋਕ ਫੈਨ ਨੇ। ਪਰ khan saab ਨੇ ਇਸ ਮੁਕਾਮ ਤੇ ਪਹੁੰਚਣ ਦੀ ਬਹੁਤ ਮਿਹਨਤ ਵੀ ਕੀਤੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ khan saab ਦੇ ਪਰਿਵਾਰ ਬਾਰੇ, ਇਹਨਾਂ ਦੀ ਅਸਲ ਉਮਰ ਬਾਰੇ, ਇਹਨਾਂ ਦੇ ਅਸਲ ਨਾਂ ਬਾਰੇ, ਇਹਨਾਂ ਦੀ ਗੈਰੀ ਸੰਧੂ ਨਾਲ ਮੁਲਾਕਾਤ ਕਿਵੇਂ ਹੋਈ ਸੀ। ਇਹਨਾਂ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਇਸ ਵੀਡੀਓ ਰਾਹੀਂ ਪੱਕਾ ਮਿਲ ਜਾਣਗੇ। ਸੋ ਸਭ ਤੋਂ ਪਹਿਲਾਂ khan saab ਦਾ ਜਨਮ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਭਾਂਡਲ ਦੋਨਾ ਦੇ ਵਿੱਚ ਹੋਇਆ। ਇਹਨਾਂ ਦੀ ਜਨਮ ਤਰੀਕ 8 ਜੂਨ 1994 ਦੀ ਹੈ। ਸਾਲ 2025 ਦੇ ਹਿਸਾਬ ਨਾਲ ਇਹਨਾਂ ਦੀ ਉਮਰ 31 ਸਾਲ ਦੇ ਲਗਭਗ ਹੋ ਚੁੱਕੀ ਹੈ ਤੇ ਇਹਨਾਂ ਦੀ ਹਾਈਟ 5 ਫੁੱਟ 6 ਇੰਚ ਦੇ ਲਗਭਗ ਹੈ। khan saab ਦਾ ਅਸਲ ਨਾਂ ਹੈ ਇਮਰਾਨ ਖਾਨ। ਇਹਨਾਂ ਦਾ ਨਾਂ khan saab ਕਿਵੇਂ ਪਿਆ, ਇਹ ਤੁਹਾਨੂੰ ਅੱਗੇ ਵੀਡੀਓ ਦੇਖਣ ਤੋਂ ਬਾਅਦ ਆਪੇ ਪਤਾ ਲੱਗ ਜਾਏਗਾ। ਜੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ ਤਾਂ ਇਹਨਾਂ ਦੇ ਘਰ ਇਹਨਾਂ ਦੇ ਪਿਤਾ, ਇਹਨਾਂ ਦਾ ਵੱਡਾ ਭਰਾ ਤੇ ਇੱਕ ਇਹਨਾਂ ਦੀ ਭੈਣ ਰਹਿੰਦੀ ਹੈ। ਇਹਨਾਂ ਦੀ ਮਾਤਾ ਜੀ ਦਾ ਨਾਂ ਸੀ ਸਲਮਾ ਪ੍ਰਵੀਨ ਬੇਗਮ, ਜਿਨ੍ਹਾਂ ਦੀ 25 ਸਤੰਬਰ 2025 ਨੂੰ ਡੈਥ ਹੋ ਗਈ ਸੀ। 27 ਸਤੰਬਰ 2025 ਨੂੰ khan saab ਦੇ ਕੈਨੇਡਾ ਤੋਂ ਵਾਪਸ ਆਉਣ ਤੋਂ ਬਾਅਦ ਉਹਨਾਂ ਦੀ ਮਾਤਾ ਜੀ ਦੀਆਂ ਅੰਤਿਮ ਵਿਦਾਇਗੀ ਦੀਆਂ ਰਸਮਾਂ ਪੂਰੀ ਕੀਤੀਆਂ ਗਈਆਂ। khan saab ਆਪਣੀ ਮਾਤਾ ਜੀ ਦੀ ਅਰਥੀ ਨੂੰ ਮੋਢਾ ਦਿੰਦੇ ਹੋਏ ਕਾਫੀ ਜ਼ਿਆਦਾ ਰੋਏ, ਕਿਉਂਕਿ ਉਹ ਆਪਣੀ ਮਾਤਾ ਨਾਲ ਕਾਫੀ ਜ਼ਿਆਦਾ ਪ੍ਰੇਮ ਕਰਦੇ ਸੀ ਤੇ ਉਹਨਾਂ ਨਾਲ ਸੋਸ਼ਲ ਮੀਡੀਆ ਤੇ ਵੀ ਵੀਡੀਓ ਸ਼ੇਅਰ ਕਰਦੇ ਰਹਿੰਦੇ ਸੀ। ਜੇ khan saab ਦੇ ਪਿਤਾ ਬਾਰੇ ਗੱਲ ਕਰੀਏ ਤਾਂ ਇਹਨਾਂ ਦੇ ਪਿਤਾ ਇਕਬਾਲ ਮੁਹੰਮਦ ਤਕਰੀਬਨ 28 ਸਾਲ ਦੁਬਈ ਕੰਮ ਕਰਦੇ ਰਹੇ। ਜੇ khan saab ਦੀ ਪੜ੍ਹਾਈ ਦੀ ਗੱਲ ਕਰੀਏ ਤਾਂ ਇਹ ਪਿੰਡ ਦੇ ਸਕੂਲ ਦੇ ਵਿੱਚ ਹੀ 12ਵੀਂ ਕਲਾਸ ਤੱਕ ਪੜ੍ਹੇ ਲਿਖੇ। ਉਸ ਤੋਂ ਬਾਅਦ ਇਹ DAV college Jalandhar ਦੇ ਵਿੱਚ ਗ੍ਰੈਜੂਏਸ਼ਨ ਕਰਨ ਲੱਗ ਪਏ, ਪਰ ਕਿਸੇ ਕਾਰਨ ਇਹਨਾਂ ਨੇ ਗ੍ਰੈਜੂਏਸ਼ਨ ਪੂਰੀ ਨਹੀਂ ਕੀਤੀ ਤੇ ਪੜ੍ਹਾਈ ਵਿਚਾਲੇ ਹੀ ਛੱਡ ਦਿੱਤੀ। ਜੇ ਸਿੰਗਿੰਗ ਦੀ ਗੱਲ ਕਰੀਏ ਤਾਂ ਗਾਉਣਾ ਵਿਰਾਸਤ ਚੋਂ ਹੀ khan saab ਦੇ ਹਿੱਸੇ ਆਇਆ, ਕਿਉਂਕਿ ਇਹਨਾਂ ਦੇ ਦਾਦਾ ਜੀ ਵੀ ਬਹੁਤ ਵਧੀਆ ਗਾਉਂਦੇ ਰਹੇ। ਉਹ ਵੀ ਕਵਾਲੀਆਂ ਤੇ ਕੀਰਤਨ ਗਾਉਂਦੇ ਰਹੇ। 4 ਸਾਲ ਦੀ ਉਮਰ ਤੋਂ ਹੀ khan saab ਨੇ ਜਗਰਾਤਿਆਂ 'ਚ ਗਾਉਣਾ ਸ਼ੁਰੂ ਕਰ ਦਿੱਤਾ ਸੀ। ਜਦੋਂ ਇਹ 4 ਸਾਲ ਦੇ ਸੀ ਤਾਂ ਉਹਨਾਂ ਦਿਨਾਂ 'ਚ ਇਹਨਾਂ ਨੇ ਆਪਣੀ ਮੰਮੀ ਦੇ ਮਾਸੀ ਦੇ ਪਿੰਡ ਰੁੜਕੇ ਕਲਾਂ ਦੇ ਵਿੱਚ ਇੱਕ ਜਗਰਾਤੇ ਦੇ ਵਿੱਚ ਪਹਿਲੀ ਵਾਰ ਗਾਇਆ ਸੀ। ਬੇਸ਼ੱਕ khan saab ਦੇ ਘਰ ਦੇ ਆਰਥਿਕ ਹਾਲਾਤ ਕਾਫੀ ਠੀਕ ਠਾਕ ਰਹੇ, ਪਰ khan saab ਦੀ ਸੋਚ ਇਹ ਸੀ ਕਿ ਮੈਂ ਆਪਣਾ ਖਰਚਾ ਆਪ ਚੁੱਕਣਾ, ਘਰਦਿਆਂ ਤੋਂ ਕੁਝ ਨਹੀਂ ਲੈਣਾ। ਇਸੇ ਕਰਕੇ khan saab ਕਲਾਕਾਰ ਬਣਨ ਤੋਂ ਪਹਿਲਾਂ AC repair ਕਰਨ ਦਾ ਕੰਮ ਵੀ ਸਿੱਖਣ ਲੱਗ ਪਏ ਸੀ। ਹੋਰ ਵੀ ਕਈ ਕੰਮ ਇਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ, ਪਰ ਨਾਲ ਦੀ ਨਾਲ ਇਹ ਆਪਣੇ ਰਿਆਜ਼ 'ਤੇ ਵੀ ਪੂਰਾ ਧਿਆਨ ਦਿੰਦੇ ਸੀ। ਵੈਸੇ ਤਾਂ khan saab ਛੋਟੇ ਹੁੰਦਿਆਂ ਤੋਂ ਹੀ ਨੁਸਰਤ ਫਤਿਹ ਅਲੀ ਖਾਨ ਨੂੰ ਆਪਣਾ ਉਸਤਾਦ ਮੰਨਦੇ ਨੇ, ਪਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਨੇ ਇੱਕ ਮਹੀਨਾ ਗੁਰਾਇਆ ਦੇ ਵਾਸੀ ਹਰੀਦੇਵ ਉਸਤਾਦ ਕੋਲੋਂ ਹਾਰਮੋਨੀਅਮ ਵਜਾਉਣਾ ਸਿੱਖਿਆ। ਇਹਨਾਂ ਨੂੰ ਵੀ ਇਹ ਆਪਣਾ ਉਸਤਾਦ ਮੰਨਦੇ ਨੇ। ਸੋ ਇੱਦਾਂ ਉਹਨਾਂ ਦਿਨਾਂ ਦੇ ਵਿੱਚ khan saab ਜਗਰਾਤਿਆਂ 'ਚ ਗਾਉਂਦਾ ਰਿਹਾ। ਜੇ ਗੱਲ ਕਰੀਏ ਕਿ ਗੈਰੀ ਸੰਧੂ ਤੇ khan saab ਦੀ ਮੁਲਾਕਾਤ ਕਿਵੇਂ ਹੋਈ, ਤਾਂ khan saab ਦੀ ਮਾਤਾ ਜੀ ਦੀ ਮਾਸੀ ਗੈਰੀ ਸੰਧੂ ਦੇ ਪਿੰਡ ਰੁੜਕੇ ਕਲਾਂ ਦੀ ਵਸਨੀਕ ਸੀ। ਸੋ khan saab ਦੀ ਮਾਤਾ ਜੀ ਦੀ ਮਾਸੀ ਦੇ ਮੁੰਡੇ ਨੇ ਗੈਰੀ ਸੰਧੂ ਨੂੰ khan saab ਦੇ ਗਾਉਣ ਬਾਰੇ ਦੱਸਿਆ, ਤਾਂ ਫਿਰ ਗੈਰੀ ਸੰਧੂ ਨੇ khan saab ਨੂੰ ਆਪਣੇ ਕੋਲ ਬੁਲਾਇਆ ਤੇ ਉਹਨਾਂ ਤੋਂ ਇੱਕ ਗੀਤ ਸੁਣਿਆ, ਜਿਸ ਦੇ ਬੋਲ ਨੇ ਮੇਰੇ ਦਿਲ ਦੇ ਸ਼ੀਸ਼ੇ ਵਿੱਚ ਸੱਜਣਾ ਪਈ ਵਸਦੀ ਐ ਤਸਵੀਰ ਤੇਰੀ। ਗੈਰੀ ਸੰਧੂ ਨੂੰ khan saab ਦੀ ਆਵਾਜ਼ ਵਧੀਆ ਲੱਗੀ। ਉਸ ਤੋਂ ਬਾਅਦ ਜਦੋਂ khan saab ਨੇ ਗੈਰੀ ਸੰਧੂ ਨੂੰ ਮਿਮਿਕਰੀ ਕਰਕੇ ਵਿਖਾਈ ਤਾਂ ਫਿਰ ਗੈਰੀ ਸੰਧੂ ਨੂੰ ਹਾਸਾ ਵੀ ਬਹੁਤ ਆਇਆ ਤੇ ਖ਼ਾਨ ਸਾਬ ਦੇ ਗੁਣਾਂ ਦਾ ਵੀ ਪਤਾ ਲੱਗ ਗਿਆ। ਫਿਰ ਗੈਰੀ ਸੰਧੂ ਨੇ ਖ਼ਾਨ ਸਾਬ ਨੂੰ ਆਪਣੇ ਨਾਲ ਹੀ ਆਪਣੀ ਟੀਮ ਦੇ ਵਿੱਚ ਰੱਖ ਲਿਆ, ਜਿਸ ਤੋਂ ਬਾਅਦ ਖ਼ਾਨ ਸਾਬ ਗੈਰੀ ਸੰਧੂ ਨਾਲ ਪ੍ਰੋਗਰਾਮਾਂ ਤੇ ਜਾਣ ਲੱਗ ਪਏ ਤੇ ਸਟੇਜ ਦੇ ਪਿੱਛੇ ਖੜ੍ਹ ਕੋਰਸ ਬੋਲਣ ਲੱਗ ਪਏ। ਕਈ ਵਾਰ ਗੈਰੀ ਸੰਧੂ ਖ਼ਾਨ ਸਾਬ ਨੂੰ ਸਟੇਜ ਤੇ ਗੀਤ ਗਾਉਣ ਦਾ ਜਾਂ ਫਿਰ ਮਿਮਿਕਰੀ ਕਰਨ ਦਾ ਮੌਕਾ ਵੀ ਦੇ ਦਿੰਦਾ ਸੀ, ਜਿਸ ਕਰਕੇ ਹੌਲੀ ਹੌਲੀ ਖ਼ਾਨ ਸਾਬ ਦੀ ਪਛਾਣ ਵੀ ਲੋਕਾਂ ਨੂੰ ਹੋਣ ਲੱਗ ਪਈ, ਕਿਉਂਕਿ ਉਹਨਾਂ ਦਿਨਾਂ 'ਚ ਗੈਰੀ ਸੰਧੂ ਦੀ ਫੁੱਲ ਚੜ੍ਹਾਈ ਸੀ। ਕਰਦੇ ਕਰਾਂਦੇ ਸਾਲ 2014 ਦੇ ਵਿੱਚ ਗੈਰੀ ਸੰਧੂ ਨੇ ਖ਼ਾਨ ਸਾਬ ਦਾ ਪਹਿਲਾ ਗੀਤ ਰਿਮਝਿਮ ਰਿਲੀਜ਼ ਕਰਵਾਇਆ। ਉਦੋਂ ਗੈਰੀ ਸੰਧੂ ਨੇ ਹੀ ਇਹਨਾਂ ਨੂੰ ਖ਼ਾਨ ਸਾਬ ਦਾ ਨਾਂ ਦਿੱਤਾ ਸੀ, ਕਿਉਂਕਿ ਗੈਰੀ ਸੰਧੂ ਇਹਨਾਂ ਨੂੰ ਜ਼ਿਆਦਾਤਰ ਖ਼ਾਨ ਸਾਬ ਜਾਂ ਉਹ ਖਾਨਾ ਉਹ ਖਾਨਾ ਕਹਿ ਕੇ ਬੁਲਾਉਂਦੇ ਰਹਿੰਦੇ ਸੀ। ਤਾਂ ਕਰਕੇ ਗੈਰੀ ਸੰਧੂ ਨੇ ਇਹਨਾਂ ਨੂੰ ਕਿਹਾ ਸੀ ਕਿ ਆਪਾਂ ਤੇਰਾ ਨਾਂ ਐਜ਼ ਏ ਸਿੰਗਰ ਖ਼ਾਨ ਸਾਬ ਹੀ ਰੱਖ ਦਿੰਦੇ ਹਾਂ। ਸੋ ਇੱਦਾਂ ਉਦੋਂ ਗੈਰੀ ਸੰਧੂ ਨੇ ਇਹਨਾਂ ਦਾ ਨਾਂ ਖ਼ਾਨ ਸਾਬ ਰੱਖਿਆ ਸੀ ਤੇ ਇਹਨਾਂ ਦਾ ਪਹਿਲਾ ਗੀਤ ਰਿਮਝਿਮ ਸੁਪਰ ਡੁਪਰ ਹਿੱਟ ਰਿਹਾ ਸੀ। ਫਿਰ ਉਸ ਤੋਂ ਬਾਅਦ ਖ਼ਾਨ ਸਾਬ ਨੇ ਪਿੱਛੇ ਮੁੜ ਕੇ ਨਹੀਂ ਵੇਖਿਆ। ਉਸ ਤੋਂ ਬਾਅਦ ਇਹਨਾਂ ਨੂੰ ਮੇਲਿਆਂ ਦੇ ਵਿੱਚ, ਜਗਰਾਤਿਆਂ ਦੇ ਵਿੱਚ ਧੜਾ ਧੜ ਪ੍ਰੋਗਰਾਮ ਮਿਲਣ ਲੱਗ ਪਏ। ਇਹਨਾਂ ਦੀਆਂ ਲਾਈਵ ਕਵਾਲੀਆਂ ਤੇ ਕਲਾਸੀਕਲ Song social media ਤੇ ਮਸ਼ਹੂਰ ਹੋਣ ਲੱਗ ਪਏ। ਅੱਜ ਕੱਲ੍ਹ ਕਲਾਸੀਕਲ ਕਲਾਕਾਰਾਂ ਦੀ ਲਿਸਟ ਦੇ ਵਿੱਚ ਖ਼ਾਨ ਸਾਬ ਦਾ ਨਾਂ ਪਹਿਲਿਆਂ ਨੰਬਰਾਂ ਦੇ ਵਿੱਚ ਆਉਂਦਾ ਹੈ। ਤੁਹਾਨੂੰ ਦੱਸ ਦਈਏ ਕਿ ਖ਼ਾਨ ਸਾਬ ਸਾਰਿਆਂ ਧਰਮਾਂ ਨਾਲ ਪ੍ਰੇਮ ਕਰਦੇ ਨੇ। ਉਹ ਜਪਜੀ ਸਾਹਿਬ ਦਾ ਪਾਠ ਵੀ ਕਰਦੇ ਨੇ। ਇਹਨਾਂ ਨੇ ਪੰਜਾਂ ਪੌੜੀਆਂ ਦਾ ਪਾਠ ਵੀ ਦੋ ਵਾਰ ਕੀਤਾ। ਇਸ ਤੋਂ ਬਿਨਾਂ ਇਹ 6 ਮਿੰਟ 50 ਸੈਕਿੰਡ ਦਾ ਸ਼ਿਵ ਤਾਂਡਵ ਵੀ ਪੜ੍ਹ ਚੁੱਕੇ ਨੇ, ਜੋ ਕਿ ਇਹਨਾਂ ਸੰਸਕ੍ਰਿਤ ਭਾਸ਼ਾ ਦੇ ਵਿੱਚ ਪੜ੍ਹਿਆ। ਤਕਰੀਬਨ 5 ਸਾਲ ਹੋ ਗਏ ਇਹ ਦਿਨ 'ਚ 5 ਟਾਈਮ ਨਮਾਜ਼ ਅਦਾ ਕਰਦੇ ਨੇ ਤੇ ਇਹ ਰੱਬ ਤੇ ਪੂਰਾ ਭਰੋਸਾ ਰੱਖਦੇ ਨੇ। ਹੁਣ ਜੇ ਖ਼ਾਨ ਸਾਬ ਦੁਆਰਾ ਗਾਏ ਗਏ ਕੁਝ ਹਿੱਟ ਗੀਤਾਂ ਦੀ ਗੱਲ ਕਰੀਏ ਤਾਂ ਗੱਲ ਦਿਲ ਤੇ, ਮੁੜ ਆਵੇ, ਸੋਹਣੀਆਂ ਸ਼ਕਲਾਂ, ਮਿੱਤਰ ਪਿਆਰੇ ਨੂੰ, ਜ਼ਿੰਦਗੀ ਤੇਰੇ ਨਾਲ, ਤੋੜ ਗਈ, ਦੁੱਖ ਕਿਹਨੂੰ ਕਿਹਨੂੰ ਤੇ ਦੂਰ ਤੇਰੇ ਤੋਂ ਜਿਹੇ ਗੀਤਾਂ ਤੋਂ ਬਿਨਾਂ ਹੋਰ ਵੀ ਕਈ ਗੀਤ ਖ਼ਾਨ ਸਾਬ ਹੁਣ ਤੱਕ ਗਾ ਚੁੱਕੇ ਨੇ। ਇਹਨਾਂ ਦੇ ਲਾਈਵ ਪ੍ਰੋਗਰਾਮਾਂ ਨੂੰ ਸੋਸ਼ਲ ਮੀਡੀਆ ਤੇ ਲੋਕ ਬਹੁਤ ਪਸੰਦ ਕਰਦੇ ਨੇ। ਤੁਹਾਨੂੰ ਖ਼ਾਨ ਸਾਬ ਦੀ ਆਵਾਜ਼ ਕਿਵੇਂ ਲੱਗਦੀ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ YouTube channel O Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।